ਮੌੜ ਮੰਡੀ ਵਿਖੇ ਗਣਤੰਤਰ ਦਿਵਸ ਦੇ ਦੌਰਾਨ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਦੇ ਵੱਲੋਂ ਮੌੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਾਲ ਕੁਰਸੀ ਦੇ ਪਿੱਛੇ ਹੋਏ ਝਗੜੇ ਤੋਂ ਬਾਅਦ ਪ੍ਰਧਾਨ ਦੇ ਵੱਲੋਂ ਤੀਹ ਲੱਖ ਰੁਪਏ ਦੇ ਕੇ ਪ੍ਰਧਾਨਗੀ ਲੈਣ ਦੇ ਗੰਭੀਰ ਦੋਸ਼ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਹਲਕੇ ਦੀ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਦੇ ਵਕੀਲ ਦੇ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਨੂੰ ਨੋਟਿਸ ਭੇਜ ਕੇ ਪੰਦਰਾਂ ਦਿਨਾਂ ਦੇ ਵਿੱਚ ਮਾਫੀ ਮੰਗਣ ਦੇ ਲਈ ਕਹਿ ਦਿੱਤਾ ਗਿਆ ਅਤੇ ਮਾਫੀ ਨਾ ਮੰਗਣ ਦੀ ਸੂਰਤ ਦੇ ਵਿੱਚ ਪੰਜ ਕਰੋੜ ਰੁਪਏ ਦਾ ਮਾਣਹਾਨੀ ਦਾ ਕੇਸ ਦਾਇਰ ਕਰਨ ਦੇ ਲਈ ਕਿਹਾ ਗਿਆ।
ਪ੍ਰਧਾਨ ਜੀ, ਕੀ ਹੋਇਆ ਅੱਜ ਜਿਹੜਾ ਇੱਥੇ ਰੌਲਾ ਪਿਆ ਹੈਗਾ?
ਮੈਂ ਕਰਨੈਲ ਸਿੰਘ, ਪ੍ਰਧਾਨ ਨਗਰ ਕੌਂਸਲ ਮੌੜ। ਅੱਜ ਛੱਬੀ ਜਨਵਰੀ ਦੇ ਦਿਹਾੜੇ ਇੱਥੇ ਜੋ ਫੰਕਸ਼ਨ ਝੰਡਾ ਲਹਿਰਾਇਆ ਐਸਡੀਐਮ ਸਾਹਿਬ ਨੇ, ਉਹਦਾ ਨਗਰ ਕੌਂਸਲ ਵੱਲੋਂ ਇੱਕ ਲੱਖ ਰੁਪਇਆ, ਅੱਸੀ ਹਜ਼ਾਰ ਤੋਂ ਉੱਪਰ ਲੱਖ ਰੁਪਇਆ ਖਰਚਾ ਨਗਰ ਕੌਂਸਲ ਵੱਲੋਂ ਕੀਤਾ ਜਾਂਦਾ ਹੈ। ਮੈਂ ਨਗਰ ਕੌਂਸਲ ਦਾ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ, ਮੈਂ ਇੱਥੇ ਝੰਡੇ ਦੇ ਦੇ ਸਤਿਕਾਰ ਦੇ ਵਿੱਚ ਆਵਾਂ, ਬੈਠਾਂ। ਜਿਹੜੀ ਮੇਰੀ ਸਿਟਿੰਗ ਸੀ, ਮੇਰੀ ਸਿਟਿੰਗ ਤੇ ਐਮਐਲਏ ਨੇ ਆਪਦੇ ਬੰਦੇ ਬਿਠਾਤੇ।
ਕੀ ਨਾਮ ਤੁਹਾਡਾ?
ਐਡਵੋਕੇਟ ਰਮਨਦੀਪ ਸ਼ਰਮਾ।
ਰਮਨ ਜੀ, ਸਰ ਕੀ ਅਹ, ਤੁਸੀਂ ਜਿਹੜਾ ਨੋਟਿਸ ਭੇਜਿਆ, ਕੀ ਭੇਜਿਆ, ਕੀ ਮਾਮਲਾ ਹੈ?
ਸਰ, ਜਿਵੇਂ ਕਿ ਅ, ਸਾਰਿਆਂ ਦੇ ਧਿਆਨ 'ਚ ਹੀ ਹੈ ਜੀ, ਛੱਬੀ ਜਨਵਰੀ ਗਣਤੰਤਰਤਾ ਦਿਵਸ ਨੂੰ ਮੌੜ ਮੰਡੀ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀਗਾ ਜੀ। ਉਸ ਦੌਰਾਨ ਅ, ਕਰਨੈਲ ਸਿੰਘ ਪ੍ਰਧਾਨ ਜੀ, ਮੌੜ ਮੰਡੀ ਦੇ ਪ੍ਰਧਾਨ ਨੇ ਜੀ, ਉਹਨਾਂ ਨੇ ਸਰ ਇੱਕ ਜਾਣ ਬੁੱਝ ਕੇ ਰਾਜਨੀਤਿਕ ਸਾਜ਼ਿਸ਼ ਦੇ ਅਧੀਨ ਐਮਐਲਏ ਸੁਖਬੀਰ ਸਿੰਘ ਮਾਈਸਰਖਾਨਾ ਦੇ ਉੱਪਰ ਆਰੋਪ ਲਗਾਏ ਨੇ ਕਿ ਮੈਨੂੰ ਤੂੰ ਤੀਹ ਲੱਖ ਰੁਪਇਆ ਦੇ ਕੇ ਅ, ਪ੍ਰਧਾਨ ਬਣਾਇਆ ਸੀਗਾ ਨਗਰ ਕੌਂਸਲ ਮੌੜ ਦਾ, ਮੈਂ ਤੈਨੂੰ ਤੀਹ ਲੱਖ ਰੁਪਇਆ ਦੇ ਕੇ ਖਰੀਦ ਲਿਆ, ਜੋ ਕਿ ਕੁਝ ਹੋਰ ਵੀ ਘਟੀਆ ਵਰਡ ਯੂਜ਼ ਕੀਤੇ ਸੀਗੇ, ਜਿਹੜੇ ਕਿ ਮੈਂ ਇੱਥੇ ਨਹੀਂ ਚੰਗੇ ਸਮਝਦਾ ਵੀ ਇਹ ਬੋਲੇ ਜਾਣ ਮੀਡੀਆ ਦੇ ਉੱਪਰ ਜੀ। ਤੇ ਉਸੇ ਅਧੀਨ ਹੀ ਸਰ ਜਦੋਂ ਅਹ, ਮੈਨੂੰ ਸੁਖਬੀਰ ਸਿੰਘ ਮਾਈਸਰਖਾਨਾ ਜੀ ਦਾ ਉਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਆਪਣੇ ਤੇ ਆਹ ਆਹ ਹੋ ਗਿਆ ਤੇ ਤੁਸੀਂ ਮੇਰੇ ਵਕੀਲ ਬਣ ਕੇ ਤੇ ਇੱਕ ਉਹਨਾਂ ਨੂੰ ਲੀਗਲ ਨੋਟਿਸ ਦਿਓ ਤੇ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਜਾਇਜ਼ ਬਣਦੀ ਆ, ਉਹ ਉਹਨਾਂ ਦੇ ਉੱਤੇ ਤੁਰੰਤ ਪ੍ਰਭਾਵ ਨਾਲ ਕਰੋ।
ਕੀ ਭੇਜਿਆ ਗਿਆ, ਕੀ ਕਾਰਵਾਈ ਕਰਵਾਈ ਹੈ?
ਸਰ, ਇੱਕ ਵਾਰੀ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਸਰਵ ਕੀਤਾ ਹੈਗਾ ਡੈਫਾਮੇਸ਼ਨ ਦਾ ਜੀ, ਵੀ ਜੇਕਰ ਉਹ ਤੁਸੀਂ ਉਹਨਾਂ ਨੂੰ ਜਾਇਜ਼ ਲੱਗਦਾ ਤਾਂ ਉਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਦੀ ਮਾਫੀ ਮੰਗ ਲੈਣ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ। ਜੇਕਰ ਉਹ ਮ, ਦਿੱਤੇ ਗਏ ਟਾਈਮ ਦੇ ਦੌਰਾਨ ਆਪਦੀ ਮਾਫੀ ਨਹੀਂ ਮੰਗਦੇ ਤਾਂ ਫਿਰ ਉਹਨਾਂ ਦੇ ਖਿਲਾਫ ਜੀ ਮਾਨਯੋਗ ਅਦਾਲਤਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੇਸ ਚੱਲਣਗੇ।
ਸਰ, ਕਿਉਂ ਲੱਗਦਾ ਕਿਉਂ ਕੀਤਾ ਉਹਨਾਂ ਨੇ ਸਾਰਾ ਇਹ? ਤੁਹਾਡੀ ਪਾਰਟੀ ਦੇ ਹੀ ਹੈਗੇ ਨੇ, ਆਮ ਆਦਮੀ ਪਾਰਟੀ ਦੇ ਉਹ ਨੇ, ਉਹਨਾਂ ਨੇ ਪ੍ਰਧਾਨ ਬਣਿਆ ਉੱਥੇ, ਫਿਰ ਕਿਉਂ ਹੋਇਆ ਸਾਰਾ, ਕਾਰਨ ਕੀ ਲੱਗਦਾ ਹੈ?
ਅਹ ਸਰ, ਸਾਨੂੰ ਕੀ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀਗੇ, ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਚੁੱਕੇ ਆ ਜੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਉਹ ਪਹਿਲਾਂ ਕਾਂਗਰਸ 'ਚ ਵੀ ਪ੍ਰਧਾਨ ਰਹੇ ਨੇ ਜੀ, ਅਕਾਲੀ ਦਲ 'ਚ ਵੀ ਪ੍ਰਧਾਨ ਰਹੇ ਨੇ, ਤੇ ਹੁਣ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਲੱਗ ਕੇ ਪ੍ਰਧਾਨ ਲੱਗ ਗਏ।
ਪਰ ਹੁਣ ਉਹ ਕੀ ਹੈ ਜੀ, ਐਮਐਲਏ ਸਾਹਿਬ ਉੱਥੇ ਵਧੀਆ ਕੰਮ ਕਰੀ ਜਾਂਦੇ ਆ ਮੌੜ ਮੰਡੀ ਦੇ ਵਿੱਚ। ਉਹ ਚਾਹੁੰਦੇ ਆ ਵੀ ਇੱਥੇ ਕਿਸੇ ਪ੍ਰਕਾਰ ਦੀ ਕੋਈ ਕਰਪਸ਼ਨ ਨਾ ਹੋਵੇ, ਪਰ ਪ੍ਰਧਾਨ ਜੀ ਅਹ, ਇੱਕ ਪੁਰਾਣੇ ਠੇਕੇਦਾਰ ਨੇ ਜੋ ਸਾਰੇ ਕੰਮ ਆਪ ਦੇ ਅੰਡਰ ਲੈ ਕੇ ਆਪ ਹੀ ਕਰਨੇ ਚਾਹੁੰਦੇ ਆ, ਤੇ ਜਿਹੜੇ ਕਿ ਐਮਐਲਏ ਸਾਹਿਬ ਨਹੀਂ ਚਾਹੁੰਦੇ ਸੀਗੇ ਵੀ ਇਹ ਕਿਤੇ ਕੋਈ ਕਰਪਸ਼ਨ ਹੋਵੇ, ਜਾਂ ਪੰਜਾਬ ਸਰਕਾਰ ਵੀ ਨਹੀਂ ਚਾਹੁੰਦੀ ਜੀ ਵੀ ਕਿਤੇ ਕੋਈ ਕਰਪਸ਼ਨ ਹੋਵੇ ਤੇ ਸਾਰਾ ਕੰਮ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ। ਇਹ ਸੀ ਇੰਨੀ ਕੀ ਰੰਜਿਸ਼ ਆ ਉਹਨਾਂ ਦੀ ਜੀ, ਬਸ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਬਦਨਾਮ ਕਰਨਾ ਚਾਹੁੰਦੇ ਆ।